ਤੈਨੂੰ ਕੀ ਲੱਗਿਆ, ਆਪਣੀ ਰਿਸ਼ਤੇਦਾਰੀ 'ਚ ਰਿਸ਼ਤਾ ਕਰਕੇ ਆ ਜਾਏਗੀ ਕਿ ਅਸੀਂ ਤੈਨੂੰ ਫੁੱਲਾਂ ਦੇ ਹਾਰ ਪਾਵਾਂਗੇ?
ਧੀਆਂ ਦੋਨੋਂ ਮਾਵਾਂ ਧੀਆਂ ਰਿਸ਼ਤਾ ਕਰਨ, ਜੇ ਰਿਸ਼ਤਾ ਹੋ ਗਿਆ ਤੇ ਇਹ ਤਾਂ ਦੋਨੋਂ ਸੌਖੀਆਂ ਹੋ ਜਾਣਗੀਆਂ। ਐਵੇਂ ਨਹੀਂ ਹੋ ਸਕਦਾ, ਮੈਂ ਨਹੀਂ ਹੋਣ ਦੇਣੀ।
ਦਾਦੀ ਮਾਂ, ਤੁਸੀਂ ਤਾਂ ਐਵੇਂ ਹੀ ਗੁੱਸੇ ਹੋ ਜਾਂਦੇ ਹੋ। ਭਲਾ ਅਸੀਂ ਤੁਹਾਨੂੰ ਵੀ ਪਿੱਛੇ ਕਰਾਂਗੇ? ਤੁਹਾਡੇ ਤੋਂ ਬਿਨਾਂ ਰਿਸ਼ਤਾ ਹੋ ਹੀ ਨਹੀਂ ਸਕਦਾ। ਤੁਸੀਂ ਹਾਂ ਕਰੋਗੇ ਤਾਂ ਰਿਸ਼ਤਾ ਹੋਣਾ।
ਜੀ ਕਾਕੀ ਭੈਣ ਜੀ ਦਾ ਫੋਨ ਆ ਗਿਆ, ਜੈਸਮੀਨ ਵਾਸਤੇ ਉਹਨਾਂ ਨੇ ਹਾਂ ਕਰਤੀ ਆ। ਸ਼ੁਕਰ ਹੈ ਦਾਤਿਆ ਤੇਰਾ, ਸ਼ੁਕਰ ਹੈ।
ਕੀ ਕਰਾਂ ਹੁਣ, ਮੈਨੂੰ ਸਮਝ ਨਹੀਂ ਆ ਰਹੀ। ਮੂੰਹ ਮਿੱਠਾ ਕਰਾਵਾਂ, ਕੀ ਮੂੰਹ ਮਿੱਠਾ ਕਰਾਵਾਂ ਮੈਂ ਇਹਦਾ?
ਚੰਗਾ ਹੋਇਆ ਬੀਬੀ ਤੁਸੀਂ ਆ ਗਏ ਹੋ, ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ, ਕਿੱਥੋਂ ਕੰਮ ਸ਼ੁਰੂ ਕਰਾਂ, ਕਿਹੜਾ ਕੰਮ ਸ਼ੁਰੂ ਕਰਾਂ, ਸਮਝ ਹੀ ਨਹੀਂ ਆਂਦਾ ਪਿਆ ਮੈਨੂੰ ਤਾਂ।
ਕੋਈ ਗੱਲ ਨਹੀਂ ਮੀਤੂ, ਜੇ ਪ੍ਰਮਾਤਮਾ ਨੇ ਇਹ ਦਿਨ ਲਿਆਂਦਾ ਹੈ, ਤੇ ਇਹ ਕਾਰਜ ਵੀ ਆਪੇ ਹੀ ਸਵਾਰੇਗਾ ਪ੍ਰਮਾਤਮਾ।
ਹਾਂ ਬੀਬੀ, ਮੈਂ ਤਾਂ ਖੁਸ਼ ਹੀ ਬੜੀ ਆ, ਪਰਮਾਤਮਾ ਨੇ ਇੰਨਾ ਵਧੀਆ ਦਿਨ ਦਿਖਾ ਦਿੱਤਾ ਹੈ ਸਾਨੂੰ ਕਿ ਨਹੀਂ। ਤੇ ਨਾਲੇ ਮੈਂ ਸਭ ਤੋਂ ਜ਼ਿਆਦਾ ਖੁਸ਼ ਤੇ ਇਸ ਗੱਲ ਤੇ ਆ ਕਿ ਮੇਰੀ ਧੀ ਦਾ ਰਿਸ਼ਤਾ ਰਿਸ਼ਤੇਦਾਰੀ 'ਚ ਹੋ ਗਿਆ।
ਚੱਲ।
ਮੈਂ ਤੇ ਪਰਮਾਤਮਾ ਦਾ ਸ਼ੁਕਰ ਮਨਾਉਂਦੀ ਹਾਂ।
ਜੋ ਪ੍ਰਮਾਤਮਾ ਕਰਦਾ ਚੰਗਾ ਹੀ ਕਰਦਾ ਹੈ।
ਮੈਨੂੰ ਵੀ ਬਹੁਤ ਖੁਸ਼ੀ ਹੈ ਭਰਜਾਈ ਜੈਸਮੀਨ ਦੇ ਵਿਆਹ ਦੀ, ਉਹ ਖੁਸ਼ ਰਵੇ, ਹੋਰ ਕੀ ਚਾਹੀਦਾ ਸਾਨੂੰ।
ਮੀਤੂ, ਖੁਸ਼ੀਆਂ ਐਵੇਂ ਨਹੀਂ ਮਿਲੀਆਂ, ਰੱਬ ਵੀ ਪੂਰੇ ਇਮਤਿਹਾਨ ਲੈਂਦਾ ਹੈ। ਉਹਦੀ ਅਮਨ ਦੀ ਦਾਦੀ ਵੀ ਨਾ ਸੌਖੀ ਨਹੀਂ ਮੰਨਦੀ ਸੀ ਰਿਸ਼ਤੇ ਵਾਸਤੇ, ਉਹ ਵੀ ਪਤਾ ਨਹੀਂ ਕਿਵੇਂ ਮੰਨੀ ਹੈ। ਉਹਦੇ ਵੱਲੋਂ ਤਾਂ ਕੋਰੀ ਨਾ ਸੀ, ਪਰ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿੱਥੇ ਉਹਨੇ ਸੰਜੋਗ ਲਿਖੇ ਨੇ ਨਾ, ਉੱਥੇ ਹੋ ਕੇ ਹੀ ਰਹਿਣਾ ਹੁੰਦਾ।
ਬੀਬੀ, ਭਲਾ ਉਹਦੀ ਦਾਦੀ ਨੂੰ ਕੀ ਦਿੱਕਤ ਹੈ ਜੈਸਮੀਨ ਤੋਂ?
ਪਤਾ ਨਹੀਂ ਭੈਣੇ ਕੀ ਦਿੱਕਤ ਹੈ ਉਹਨੂੰ। ਸਾਡਾ ਤਾਂ ਰਿਸ਼ਤਾ ਸਿਰੇ ਚੜਿਆ, ਮੈਂ ਤਾਂ ਸ਼ੁਕਰਾਨਾ ਕਰਦੀ ਹਾਂ ਮਾਲਕ ਦਾ।
ਸਰਦਾਰ ਜੀ, ਮੈਂ ਕੀ ਕਹਿੰਦੀ ਸੀ, ਆਪਾਂ ਘਰ ਦੇ ਘਰ ਦੇ ਜਾ ਕੇ ਅਰਦਾਸ ਕਰਾਈਏ, ਨਾਲੇ ਕੁੜੀ ਵਾਲਿਆਂ ਨਾਲ ਵੀ ਗੱਲ ਕਰਕੇ ਦੇਖ ਲੈਂਦੇ ਆ।
ਬੋਲੋ। ਦੱਸੋ। ਅੱਛਾ।
ਜਿਵੇਂ ਉਹ ਕਹਿਣਗੇ ਉਦਾਂ ਕਰ ਲਾਂਗੇ।
ਅੱਛਾ।
ਉਹਨਾਂ ਦਾ ਜ਼ਿਆਦਾ ਵੀ ਆਪਾਂ ਖਰਚਾ ਨਹੀਂ ਕਰਾਣਾ।
ਅੱਛਾ, ਉਹ ਤੁਹਾਨੂੰ ਜਿੱਦਾਂ ਠੀਕ ਲੱਗਦਾ ਕਰ ਲਓ, ਦੋਨਾਂ ਘਰਾਂ ਦੀ ਸਹਿਮਤੀ ਨਾਲ। ਆਪਾਂ ਖਰਚਾ ਨਹੀਂ ਉਹ ਲੜਕੀ ਵਾਲਿਆਂ ਦਾ ਜ਼ਿਆਦਾ ਕਰਾਉਣਾ।
ਸਰਦਾਰ ਜੀ, ਅਮਨ ਆਂਦਾ, ਮੈਂ ਉਹਦੇ ਨਾਲ ਵੀ ਗੱਲ ਕਰ ਲੈਂਦੀ ਆ, ਨਾਲੇ ਕੁੜੀ ਵਾਲਿਆਂ ਨੂੰ ਫੋਨ ਕਰਕੇ ਵੀ ਤਰੀਕ ਪੁੱਛ ਲੈਂਦੀ ਆ ਕਿਹੜੀ ਰੱਖਣੀ ਹੈ।
ਠੀਕ ਹੈ।
ਜੈਸਮੀਨ ਪੁੱਤ, ਆ ਕੀ ਕਰੀ ਜਾਨੀ ਹੈ ਤੂੰ? ਛੱਡ ਦੇ, ਛੱਡ ਦੇ ਹੁਣ ਸਾਰਾ ਕੁਝ ਬਸ। ਸਹੁਰੇ ਘਰ ਜਾ ਕੇ ਵੀ ਆਹੀ ਕੁਛ ਕਰਨਾ ਹੈ ਸਾਰੀ ਜ਼ਿੰਦਗੀ। ਹੁਣ ਤਾਂ ਤੂੰ ਆਪਣੇ ਮਾਪਿਆਂ ਦੇ ਘਰ ਐਸ਼ ਕਰ, ਐਸ਼।
ਕੀ ਹੋਇਆ ਪੁੱਤ, ਏਡਾ ਉਦਾਸ ਕਿਉਂ ਹੋਇਆ? ਦੱਸ ਤਾਂ ਸਹੀ ਮੈਨੂੰ, ਗੱਲ ਕੀ ਹੈ?
ਮੰਮਾ, ਮੈਂ ਉੱਥੇ ਤੁਹਾਡੇ ਸਾਰਿਆਂ ਬਿਨਾਂ ਇਕੱਲਾ ਕਿੱਦਾਂ ਰਹੂੰਗੀ?
ਨਾ ਪੁੱਤ, ਐਦਾਂ ਨਹੀਂ ਸੋਚੀਦਾ ਹੁੰਦਾ। ਕੱਲਾ ਕਿਉਂ ਹੋਏਗਾ ਤੂੰ ਉੱਥੇ? ਜਿਵੇਂ ਅਸੀਂ ਤੇਰੇ ਮਾਂ ਪਿਓ, ਐਵੇਂ ਤੇਰੇ ਸੱਸ ਸਹੁਰਾ ਤੇਰੇ ਮਾਂ ਪਿਓ ਹੋਣਗੇ, ਵੀਰਾ ਹੋਏਗਾ। ਐਦਾਂ ਨਹੀਂ ਸੋਚੀਦਾ ਹੁੰਦਾ। ਨਾਲੇ ਪੁੱਤ, ਉੱਥੇ ਅਮਨ ਵੀ ਤਾਂ ਹੋਏਗਾ, ਕੱਲੀ ਕਿੱਦਾਂ ਹੋਈ ਤੂੰ ਫਿਰ? ਪਹਿਲੇ ਸੱਚ ਮੈਨੂੰ ਇੱਕ ਗੱਲ ਸੱਚੀ ਸੱਚੀ ਦੱਸ, ਤੈਨੂੰ ਮੁੰਡਾ ਪਸੰਦ ਨਹੀਂ?
ਮੰਮਾ, ਪਸੰਦ ਦਾ ਤਾਂ ਮੈਨੂੰ ਪਤਾ ਨਹੀਂ, ਪਰ ਸਾਰੇ ਮੁੰਡੇ ਗੁੱਸੇ ਵਾਲੇ ਹੁੰਦੇ ਨੇ ਤੇ ਜੇ ਮੈਨੂੰ ਉਹਨੇ ਕਦੀ ਡਾਂਟਿਆ ਫਿਰ ਤੁਸੀਂ ਤਾਂ ਮੇਰੇ ਕੋਲ ਨਹੀਂ ਹੋਵੋਗੇ।
ਲੈ ਦੱਸ, ਹੈਂ ਐਵੇਂ ਹੀ ਡਰੀ ਜਾਨੀ ਹੈ ਤੂੰ ਤਾਂ। ਸਾਰੇ ਮੁੰਡੇ ਨੀ ਗੁੱਸੇ ਵਾਲੇ ਹੁੰਦੇ, ਨਾਲੇ ਅਮਨ ਦਾ ਤਾਂ ਸੁਭਾਅ ਏਡਾ ਵਧੀਆ, ਉਹ ਕਿਉਂ ਡਾਂਟੂਗਾ ਤੈਨੂੰ? ਲੈ ਮੇਰਾ ਸ਼ੇਰ ਪੁੱਤ, ਐਵੇਂ ਨਹੀਂ ਡਰੀ ਜਾਈਦਾ ਹੁੰਦਾ। ਕੁੜੀਆਂ ਨੇ ਤੇ ਇੱਕ ਦਿਨ ਆਪਣੇ ਘਰ ਜਾਣਾ ਹੀ ਹੁੰਦਾ। ਨਾਲੇ ਪੁੱਤ, ਆਪਣੇ ਨਾ ਸੱਸ ਸਹੁਰੇ ਨੂੰ ਆਪਣਾ ਮਾਂ ਪਿਓ ਸਮਝੀ ਉੱਥੇ ਜਾ ਕੇ। ਨਾਲੇ ਹਰ ਸੁੱਖ ਦੁੱਖ ਦੇ ਵਿੱਚ ਨਾ ਆਪਣੇ ਜੀਵਨ ਸਾਥੀ ਦਾ ਸਾਥ ਦੇਈਦਾ ਹੁੰਦਾ। ਦੇਖੀ, ਜ਼ਿੰਦਗੀ ਦਾ ਤਾਂ ਪਤਾ ਹੀ ਨਹੀਂ ਲੱਗਣਾ ਤੈਨੂੰ ਕਿਵੇਂ ਲੰਘ ਗਈ। ਨਾਲੇ ਪੁੱਤ, ਤੂੰ ਮੇਰੇ ਵੱਲ ਹੀ ਦੇਖ, ਇੰਜ ਲੱਗਦਾ ਮੈਂ ਕੱਲ ਹੀ ਵਿਆਹ ਕੇ ਇਸ ਘਰ ਦੇ ਵਿੱਚ ਆਈ ਸੀ ਤੇ ਕਿੰਨਾ ਸਮਾਂ ਲੰਘ ਗਿਆ ਤੇ ਅੱਜ ਮੈਂ ਤੈਨੂੰ ਵਿਆਹਣ ਜਾ ਰਹੀ ਹਾਂ। ਚੱਲ ਮੇਰਾ ਪੁੱਤ, ਐਵੇਂ ਨਹੀਂ ਟੈਨਸ਼ਨ ਲਈਦੀ ਹੁੰਦੀ। ਮੇਰਾ ਸ਼ੇਰ ਪੁੱਤਰ ਹੈ ਤੂੰ ਤਾਂ।
ਸਬਰਾਂ ਦੇ ਪਾਣੀ ਚ ਡੂੰਘੇ ਨੇ ਸੁਪਨੇ, ਸਬਰਾਂ ਦੇ ਪਾਣੀ ਚ ਡੂੰਘੇ ਨੇ ਸੁਪਨੇ, ਫਿਰ ਵੀ ਖਾਬ ਸਜਾਉਣਗੀਆਂ। ਜੇ ਕੁੜੀਆਂ ਦੀ ਕਿਸਮਤ ਚ ਦੁੱਖ ਨੇ ਹਜ਼ਾਰਾਂ, ਤਾਂ ਕਿਸਮਤ ਵੀ ਨਵੀਂ ਬਣਾਉਣਗੀਆਂ।
ਆਏ।
ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਸੀਂ ਉਹੀ ਹੋ ਨਾ ਅਮਨ ਦੇ ਦਾਦੀ ਜੀ?
ਹਾਂ ਕੁੜੇ, ਤੂੰ ਕੌਣ? ਮੈਂ ਤੈਨੂੰ ਸਿਆਣਿਆ ਨਹੀਂ।
ਮੈਂ ਮਾਤਾ ਜੀ ਮੀਤੂ ਦੀ ਦਰਾਣੀ। ਤੁਹਾਡੇ ਪੋਤੇ ਦਾ ਸਾਡੀ ਕੁੜੀ ਨਾਲ ਹੀ ਤਾਂ ਰਿਸ਼ਤਾ ਹੋ ਰਿਹਾ।
ਹਾਂ, ਕਾਹਦਾ ਰਿਸ਼ਤਾ? ਮੈਂ ਤਾਂ ਮੁੰਡੇ ਦੇ ਮੂੰਹ ਦੇ ਹਾਂ ਕੀਤੀ ਐ।
ਮੁੰਡੇ ਦੇ ਮੂੰਹ ਨੂੰ ਰਿਸ਼ਤਾ ਕੀਤਾ? ਕੀ ਮਤਲਬ ਕੀ ਹੈ ਤੁਹਾਡਾ ਕਹਿਣ ਦਾ?
ਦੇਖ ਕੁੜੇ, ਮੈਂ ਗੱਲ ਕਰਦੀ ਹਾਂ ਸਿੱਧੀ ਤੇ ਕੋਰੀ। ਨਾ ਤੇ ਮੈਨੂੰ ਇਹ ਕੁੜੀ ਪਸੰਦ ਸੀ ਤੇ ਨਾ ਹੀ ਤੇ ਮੈਂ ਇਹ ਨੂੰਹ ਦੇ ਰਿਸ਼ਤੇਦਾਰੀ 'ਚ ਰਿਸ਼ਤਾ ਕਰਨਾ ਸੀ।
ਹਾਂ ਰਿਮੀ, ਆ ਚਾ ਤੇਰਾ ਮੌਕਾ ਤੈਨੂੰ ਮਿਲ ਗਿਆ ਜੋ ਤੂੰ ਚਾਹੁੰਦੀ ਸੀ। ਹੁਣ ਕੱਢੀ ਆਪਣਾ ਅਸਲੀ ਬਰਮਾਸਤਰ। ਹਾਂ ਮਾਤਾ ਜੀ, ਤੁਹਾਡਾ ਤੇ ਮੇਰਾ ਤੇ ਸੁਭਾਅ ਤਾਂ ਹੈ ਹੀ ਇੱਕੋ ਹੀ ਆ। ਮੈਂ ਵੀ ਸਿੱਧੀ ਤੇ ਕੋਰੀ ਗੱਲ ਕਰਦੀ ਆ। ਮੈਂ ਤਾਂ ਆਪ ਸੋਚਦੀ ਸੀ ਕਿ ਤੁਹਾਡੇ ਮੁੰਡੇ 'ਚ ਕੋਈ ਐਬ ਆ ਜਿਹੜਾ ਤੁਸੀਂ ਇੰਨੀ ਜਲਦੀ ਰਿਸ਼ਤੇ ਨੂੰ ਹਾਂ ਕਰਤੀ।
ਨੀ ਕੁੜੀਏ, ਕੀ ਬੋਲੀ ਜਾਂਦੀ ਮੇਰੇ ਪੋਤੇ ਬਾਰੇ? ਮੇਰਾ ਪੋਤਾ ਤੇ ਲੱਖਾਂ 'ਚ ਇੱਕ ਹੈ।
ਮੈਂ ਵੀ ਮਾਤਾ ਜੀ ਇਹੀ ਕਹੀ ਜਾਂਦੀ ਆ ਤੁਹਾਨੂੰ ਵੀ ਤੁਹਾਡੇ ਮੁੰਡੇ ਤੇ ਸਾਡੀ ਕੁੜੀ ਦਾ ਤਾਂ ਕੋਈ ਮੇਲ ਹੀ ਹੈ ਨਹੀਂ। ਤੁਸੀਂ ਰਿਸ਼ਤੇ ਲਈ ਹਾਂ ਕੀ ਦੇਖ ਕੇ ਕਰਤੀ? ਆਹੀ ਤਾਂ ਮੈਂ ਪੁੱਛੀ ਜਾਂਦੀ ਆ, ਤੁਸੀਂ ਐਵੇਂ ਤੱਤੇ ਹੋਈ ਜਾਂਦੇ ਹੋ।
ਨੀ ਕੁੜੀਏ, ਸਾਫ਼-ਸਾਫ਼ ਦੱਸ, ਐਵੇਂ ਗੋਲ ਗੋਲ ਗੱਲਾਂ ਨਾ ਘੁਮਾ।
ਲੈ ਫਿਰ ਸੁਣੋ ਮਾਤਾ ਜੀ, ਕੁੜੀ ਦਾ ਰੰਗ ਨਾ ਜਮਾ ਹੀ ਪੱਕਾ ਆ। ਜਦੋਂ ਦੀ ਪੈਦਾ ਹੋਈ ਹੈ ਨਾ, ਆਪਣੇ ਨਾਲ ਮੁਸੀਬਤਾਂ ਹੀ ਲੈ ਕੇ ਆਈ ਆ। ਕੁੜੀ ਦਾ ਨਾ ਪਹਿਲੇ ਵੀ ਇੱਕ ਰਿਸ਼ਤਾ ਆਇਆ ਸੀ, ਉਹ ਤਾਂ ਰੰਗ ਸੁਣ ਕੇ ਰਸਤੇ ਚੋਂ ਹੀ ਮੁੜ ਗਏ। ਸਾਰੇ ਖਾਨਦਾਨ 'ਚ ਉਹਦੇ ਰੰਗ ਦੇ ਚਰਚੇ ਨੇ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ? ਉਹ ਕੁੜੀ ਤਾਂ ਪੜ੍ਹੀ ਲਿਖੀ ਵੀ ਘੱਟ ਆ, ਬਸ ਡਰਾਇੰਗਾਂ ਹੀ ਬਣਾਉਂਦੀ ਆ, ਹੋਰ ਉਹਨੂੰ ਕੁਛ ਨਹੀਂ ਆਂਦਾ। ਪਤਾ ਨਹੀਂ ਤੁਹਾਡਾ ਮੁੰਡਾ ਇੰਜੀਨੀਅਰ, ਉਹ ਕਿਤੇ ਅਨਪੜ੍ਹ, ਤੁਸੀਂ ਕੀ ਸੋਚ ਕੇ ਹਾਂ ਕੀਤੀ ਆ? ਤੁਹਾਡਾ ਟੱਬਰ ਤੇ ਤੁਹਾਡਾ ਮੁੰਡਾ ਬਹੁਤ ਹੀ ਚੰਗਾ ਆ, ਜਿਹੜੇ ਇੰਨੇ ਔਗੁਣ ਭਰੀ ਕੁੜੀ ਨਾਲ ਰਿਸ਼ਤਾ ਕਰ ਲਿਆ। ਸਾਡੇ ਤਾਂ ਭਾਗ ਹੀ ਖੁੱਲ ਗਏ ਤੁਹਾਡੇ ਘਰੇ ਰਿਸ਼ਤਾ ਕਰਕੇ। ਐਦਾਂ ਦੇ ਰਿਸ਼ਤੇ ਕਿੱਥੇ ਮਿਲਦੇ ਆ ਭਲਾ ਅੱਜ ਕੱਲ ਦੇ ਜ਼ਮਾਨੇ 'ਚ? ਅੱਛਾ ਮਾਤਾ ਜੀ, ਹੁਣ ਮੈਂ ਚੱਲਦੀ ਆ। ਹੈਂ, ਹੁਣ ਮਿਲਣਾ ਮਿਲਾਣਾ ਤਾਂ ਚੱਲਦਾ ਹੀ ਰਹਿਣਾ, ਹੁਣ ਰਿਸ਼ਤੇਦਾਰੀ ਜੋ ਹੋ ਗਈ ਹੈ ਹੁਣ ਤੁਹਾਡੀ ਤੇ ਸਾਡੇ ਨਾਲ। ਆਣਾ ਤੁਸੀਂ ਸਾਡੇ ਘਰ ਹੁਣ। ਅੱਛਾ, ਮੈਂ ਚੱਲਦੀ ਆ ਜੀ। ਅੱਛਾ ਜੀ, ਸਤਿ ਸ੍ਰੀ ਅਕਾਲ।
ਲੈ, ਅਸੀਂ ਤੇ ਫਸ ਹੀ ਗਏ।
ਚਿੰਗਾਰੀ ਤਾਂ ਆਪਾਂ ਲਾ ਤੀ, ਹੁਣ ਪੈਣਗੇ ਪਟਾਕੇ। ਆਪਣਾ ਕੰਮ ਤਾਂ ਹੋ ਗਿਆ, ਚਲੋ ਚੱਲੀਏ ਆਪਾਂ ਘਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ। I hope ਕਿ ਤੁਹਾਨੂੰ ਅੱਜ ਦਾ ਐਪੀਸੋਡ ਬਹੁਤ ਵਧੀਆ ਲੱਗਿਆ ਹੋਵੇਗਾ। ਅਸੀਂ ਬਹੁਤ ਹੀ ਮਿਹਨਤ ਦੇ ਨਾਲ ਵੀਡੀਓਜ਼ ਬਣਾਉਂਦੇ ਆ, ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਪਲੀਜ਼ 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 ਸਾਡੇ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਸ਼ੇਅਰ ਕਰਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਨੂੰ ਪਤਾ ਤੁਸੀਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਬਟ ਕਈ ਲੋਕ ਆਉਂਦੇ ਨੇ, ਵੀਡੀਓ ਦੇਖਦੇ ਨੇ, but like and share and subscribe ਨਹੀਂ ਕਰਦੇ। So please like, share and subscribe ਜ਼ਰੂਰ ਕਰਿਆ ਕਰੋ। ਫਿਰ ਜਲਦੀ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ। Bye bye.